ਅੱਜ ਅਸੀਂ ਬੀਰ ਕਲਾਂ ਬਹੁਸੰਮਤੀ ਸਹਿਕਾਰੀ ਖੇਤੀਬਾੜੀ ਸਰਵਿਸ ਬੀਰ ਕਲਾਂ ਵਿਖੇ ਸਾਡੇ ਸਾਰੇ ਕਮੇਟੀ ਮੈਂਬਰ, ਸਾਡੇ ਸੈਕਟਰੀ ਸਾਹਿਬ, ਦੂਸਰੇ ਸਟਾਫ ਮੈਂਬਰ, ਸਾਰਿਆਂ ਨੇ ਆਪਣੀ ਪੂਰਨ ਸਹਿਮਤੀ ਨਾਲ ਜੋ ਵੀ ਸਾਡੇ ਕੋਲੇ ਬੀਰ ਕਲਾਂ ਦੀ ਸੁਸਾਇਟੀ ਵਿੱਚ ਖੇਤੀਬਾੜੀ ਦੇ ਸੰਬੰਧ ਵਿੱਚ ਜਿੰਨੇ ਵੀ ਸਾਡੇ ਕੋਲੇ super seeder, rotavator, zero drill, ਸਾਡੇ ਕਰਚੇ ਕੱਟਣ ਵਾਲੇ ਜੋ ਵੀ ਸਾਧਨ ਨੇ, ਅਸੀਂ ਉਹਨਾਂ ਦੇ ਸਾਡੇ ਬੀਰ ਕਲਾਂ ਦੀ ਨਗਰ ਤੇ ਤੋਲਾਵਾਲ ਵਾਸਤੇ ਬਹੁਤ ਹੀ ਘੱਟ ਰੇਟ ਤੇ, ਚਾਹੇ ਉਹਨੇ ਇੱਕ ਦਿਨ ਦੇ ਕਿਰਾਏ ਤੇ ਲੈ ਕੇ ਜਾਣਾ ਹੋਵੇ, ਚਾਹੇ ਜ਼ਿਆਦਾ ਦਿਨ ਦੇ ਕਿਰਾਏ ਤੇ ਲੈ ਕੇ ਜਾਣਾ ਹੋਵੇ। ਬਾਕੀ ਜੋ ਸਾਡਾ ਟਰੈਕਟਰ ਹੈ, ਉਹਦੇ ਮਗਰ ਜੋ ਸੁਪਰ ਸੀਡਰ ਹੈ, 1 ਕਿੱਲੇ ਦੀ ਬਿਜਾਈ ਸਪਰੇ 1600 ਰੁਪਈਆ ਰੱਖੀ ਹੈ, ਜੋ ਕਿ ਬਹੁਤ ਹੀ ਘੱਟ ਰੇਟ ਤੇ ਅਸੀਂ ਰੱਖੀ ਹੈ, ਤਾਂ ਕਿ ਪਿੰਡ ਬੀਰ ਕਲਾਂ ਦੇ ਜੋ ਸਾਡੇ ਕਿਸਾਨ ਭਰਾ ਨੇ ਤੇ ਤੋਲਾਵਾਲ ਦੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸਹੂਲਤ ਮਿਲ ਸਕੇ। ਬਾਕੀ ਅਸੀਂ ਸਾਡੀ ਕਮੇਟੀ ਨੇ ਕੋਸ਼ਿਸ਼ ਕੀਤੀ ਹੈ ਕਿ ਬੀਰ ਕਲਾਂ ਤੇ ਤੋਲਾਵਾਲ ਦੇ ਜੋ ਵੀ ਸਾਡੇ ਬਹੁਤ ਹੀ ਛੋਟੇ ਕਿਸਾਨ ਨੇ, ਉਹਨਾਂ ਦੀ ਮੁਸ਼ਕਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਹਰ ਇੱਕ ਚੀਜ਼ ਦਾ ਬਹੁਤ ਹੀ ਘੱਟ ਰੇਟ ਰੱਖਿਆ ਗਿਆ ਹੈ। ਇਸੇ ਤਰ੍ਹਾਂ ਹੀ ਅਸੀਂ ਕਣਕ ਦੀਆਂ ਸਾਰੀਆਂ ਵੈਰਾਈਟੀਆਂ ਦੇ ਬੀਜ ਲੈ ਕੇ ਆ, ਜਿਹੜੀਆਂ ਕਿ ਅਸੀਂ ਸਾਰੀਆਂ ਜੋ ਸਾਡੀਆਂ ਮਾਰਕੀਟਾਂ ਚੀਮਾ, ਸੁਨਾਮ ਲੱਗਦੀਆਂ ਨੇ, ਉਹਨਾਂ ਨਾਲੋਂ ਬਹੁਤ ਘੱਟ ਰੇਟ ਤੇ ਅਸੀਂ ਸਾਰੇ ਕਿਸਾਨ ਭਰਾਵਾਂ ਨੂੰ ਬੀਜ ਦੇ ਰਹੇ ਹਾਂ। ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਜੋ ਕਣਕ ਦਾ ਬੀਜ ਹੈ, ਸਾਡੀ ਸੁਸਾਇਟੀ ਵਿੱਚੋਂ ਲੈ ਕੇ ਜਾਣ। ਬਹੁਤ ਬਹੁਤ ਧੰਨਵਾਦ।